ਰੇਟ ਇਹਦਾ ਕੁਝ ਵੀ ਨਹੀਂ, ਮਿੱਟੀ ਦਾ ਭਾਅ,
ਆਹਾ, ਕੂੜੇ ਦੇ ਰੇਟ 'ਚ ਕਾਰ।
ਕੂੜੇ ਦੇ ਰੇਟ 'ਚ ਕਾਰ ਹੈ, ਜਿਹੜੇ ਹਿਸਾਬ ਨਾਲ ਫੈਸਿਲਿਟੀਆਂ ਕਾਰ 'ਚ।
ਠੀਕ ਹੈ, ਓਕੇ,
ਇਹ ਬਈ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ ਵੀ ਹੋਂਡਾ ਅਮੇਜ ਇਹ ਜੀ ਨਾ ਹੀ ਤਾਂ ਆਪਣੇ ਕੋਲੇ ਕਦੇ ਆਈ, ਆਪਾਂ ਪੰਦਰਾਂ ਵੀਹ ਕਾਰਾਂ ਵੇਚਤੀਆਂ ਤੇ ਨਾ ਹੀ ਅੱਗੇ ਤੋਂ ਆਵੇ ਜਿੰਨੀ ਨਵੀਂ ਇਹ ਹੈ।
ਹਾਂਜੀ ਹਾਂਜੀ, ਠੀਕ ਹੈ, ਓਕੇ।
ਇਹ ਪੈਂਤੀ ਹਜ਼ਾਰ ਗੱਡੀ ਚੱਲੀ ਹੈ ਜੈਨੂਅਨ। ਫੋਰਚੂਨਰ ਆ ਗਈ ਵੀਰੇ, ਮਾਨਸਾ ਦਾ ਨੰਬਰ ਹੈ, ਪੇਡ ਨੰਬਰ ਹੈ ਤਰਤਾਲੀ ਤਰਤਾਲੀ, ਬੰਪਰ ਟੂ ਬੰਪਰ ਓਰੀਜਨਲ the guarantee ਲਿਖ ਕੇ, ਕਿਤੋਂ ਵੀ ਪੇਂਟ ਹੋਵੇ ਗੱਡੀ ਵਾਪਸ ਕਾਊਂਟਰ ਤੇ ਖੜਾ ਜੇ ਅਲਾ।
ਮਾਨਸਾ ਦਾ ਨੰਬਰ ਹੈ। ਹਾਂਜੀ, ਓਕੇ,
ਇੱਕ ਲੱਖ ਪੱਚੀ ਹਜ਼ਾਰ ਰਿਕਾਰਡ ਨਾਲ ਚੱਲੀ ਹੈ, ਆਟੋਮੈਟਿਕ ਹੈ, ਫੋਰ ਬਾਈ ਟੂ ਹੈ, ਨਵੇਂ ਟਾਇਰ ਹੈ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਦੋਨੇ ਚਾਬੀਆਂ, ਫੁੱਲ ਬੀਮਾ ਸਾਰੇ ਸਾਲ ਦਾ।
ਆਟੋ, ਹਾਂਜੀ, ਹੂੰ, ਓਕੇ, ਠੀਕ ਹੈ ਵੀਰੇ, ਫੁੱਲ।
ਤੋਹਫਾ
ਇਹ ਉਹ ਤੋਹਫਾ ਬਈ, ਨਾਲੇ ਤੁਹਾਨੂੰ ਰੇਟ 'ਚ ਮਿਲੂ, ਨਾਲੇ ਕੰਡੀਸ਼ਨ 'ਚ ਮਿਲੂ।
ਨਾਲੇ ਰੇਟ 'ਚ ਮਿਲੂ, ਕੰਡੀਸ਼ਨ ਸਾਰੇ ਪੱਖੋਂ ਮੈਂ ਕਹਿੰਦਾ ਬਈ ਬਸ ਇੱਕ ਨਜ਼ਾਰਾ ਹੀ ਲਊ ਬੰਦਾ ਜਿਹੜਾ ਲੈ ਗਿਆ।
ਠੀਕ ਹੈ, ਰਿਸ਼ਤੇਦਾਰ ਪੁੱਛ ਕੇ ਜਾਇਆ ਕਰਨਗੇ, ਰਿਸ਼ਤੇਦਾਰ ਪੁੱਛ ਕੇ ਜਾਇਆ ਕਰਨਗੇ ਵੀ ਭਾਈ ਕਿੱਥੋਂ ਲਈ ਹੈ, ਇਹੋ ਜਿਹੀ ਕਾਰ ਹੈ।
ਤੇਲ ਪਾਉਣਾ ਤੇ ਚਲਾਉਣਾ। ਦੋ ਹਜ਼ਾਰ ਨੌ ਮਾਡਲ ਗੱਡੀ ਹੈ ਵੀਰੇ, ਡੀਜ਼ਲ ਦੀ, ਬਿਲਕੁਲ ਨਵੀਂ ਕਾਰ ਹੈ, ਕਿਤੋਂ ਲੱਗੀ ਵੱਜੀ ਨਹੀਂ, ਨਵੇਂ ਟਾਇਰ ਹੈ, ਨਵੇਂ ਸੀਟ ਕਵਰ ਹੈ, ਇੰਟੀਰੀਅਲ ਦੀ ਗੱਡੀ ਬਿਲਕੁਲ ਓਕੇ ਹੈ, ਸੀਟ ਕਵਰ ਲੈਦਰ ਦੇ ਚੜਾਏ ਹੈ, ਨੱਬੇ ਹਜ਼ਾਰ ਗੱਡੀ ਚੱਲੀ ਹੈ, ਡੀਜ਼ਲ ਵੀਰੇ।
ਹਾਂ, ਠੀਕ ਹੈ, ਠੀਕ ਹੈ। ਪੈਟਰੋਲ ਹੈ ਡੀਜ਼ਲ ਇਹ? ਠੀਕ ਹੈ,
ਏਸੀ ਇੰਨਾ ਚਿਲਡ ਹੈ ਵੀਰੇ, ਕੰਬਲ ਵਿੱਚ ਹੀ ਰੱਖਣਾ ਪੈਂਦਾ ਹਲੇ ਨੂੰ।
ਹਾਂਜੀ। ਲੈ ਵੀ ਮਿੱਤਰੋ, ਫਤਿਹ ਮੋਟਰ ਬੁਢਲਾਡਾ ਤੇ ਖੜਿਆ। ਅੱਜ ਕਿਸੇ ਵੀ ਭਰਾ ਨੇ ਅਗਰ ਚੰਗੀਆਂ ਕਾਰਾਂ ਲੈਣੀਆਂ ਨੇ ਤਾਂ ਵੀਡੀਓ ਨੂੰ ਐਂਡ ਤੱਕ ਦੇਖਿਓ, ਤੇ ਬਾਈ ਹੋਰੀ ਆਪਣੇ ਨਾਲ ਲੈਣਾ ਗੱਲਬਾਤ ਕਰ ਦਿਆਂਗੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਅੱਜ ਕਾਰਾਂ ਕਿਹੋ ਜਿਹੇ ਹੋਣਗੇ ਮੈਨੂੰ ਐ ਦੱਸੋ।
ਬਿਲਕੁਲ ਨਵੀਆਂ ਕਾਰਾਂ ਵੀਰੇ, ਜਿਹੜੀਆਂ ਮਾਰਕੀਟ ਦੇ ਵਿੱਚ ਲੱਭਦੀਆਂ ਨਹੀਂ ਲੱਭਿਆ, ਉਹ ਕਾਰਾਂ ਨੇ, ਊਟ ਪਟਾਂਗ ਆਪਣੇ ਕੋਲੇ ਕੋਈ ਨਹੀਂ ਹੈਗਾ।
ਠੀਕ ਹੈ, ਠੀਕ ਹੈ ਵੀਰੇ,
ਜਿਹੜੀਆਂ ਬਿਲਡ ਕੁਆਲਿਟੀ ਦੀਆਂ ਗੱਡੀਆਂ ਚੱਲਦੀਆਂ, ਹੋਂਡਾ ਸਿਟੀ ਆ ਗਈ, ਬੈਗ ਵੈਗਨਰ ਆ ਗਈ, ਸਵਿਫਟ ਆ ਗਈ, ਵਰਨਾ ਆ ਗਈ, ਕਰੋਲਾ ਅਲਟਸ ਆ ਗਈ, ਫੋਰਚੂਨਰ ਆ ਗਈ, ਬਰੀਜਾ ਆ ਗਈ, ਸਾਰੀਆਂ ਕਾਰਾਂ ਅਵੇਲੇਬਲ ਨੇ, ਬਿਲਕੁਲ ਓਕੇ।
ਸਾਰੀਆਂ ਨੇ। ਠੀਕ ਹੈ, ਕਾਗਜ਼ ਪੱਤਰ ਓਕੇ।
ਐਨ ਓ ਸੀ ਤੋਂ ਲੈ ਕੇ ਜਿੰਨਾ ਚਿਰ ਗੱਡੀ ਨਾਮ ਨਹੀਂ ਹੁੰਦੀ ਓਨਾ ਚਿਰ ਗਰੰਟੀ ਹੈ ਆਪਣੀ, ਐਕਸੀਡੈਂਟ ਦੀ ਗਰੰਟੀ ਆਪਣੀ ਲਿਖਤੀ ਰੂਪ ਦੇ ਵਿੱਚ ਹੈਗੀ ਹੋਈ ਹੈਗੀ ਹੈ।
ਠੀਕ ਹੈ ਬਾਈ, ਚਲੋ ਉਹ ਤਾਂ ਬਾਈ ਹੋਣੀ ਹੋਣੀ ਹੈ। ਠੀਕ ਹੈ, ਤੇ ਬਾਈ ਫਤਿਹ ਮੋਟਰ ਬੁਢਲਾਡਾ ਤੇ ਆ ਜਾਓ ਬਾਈ, ਮਾਨਸਾ ਜ਼ਿਲ੍ਹਾ ਬਾਈ ਦਾ। ਤੇ ਬਾਈ ਆਹ ਕਾਰ ਆ ਗਈ ਕਰੂਜ਼ ਆਪਣੇ ਲਵੇ, ਮਾਡਲ ਕਿੰਨਾ ਇਹ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਐਲ ਟੀ ਜ਼ੈਡ
ਠੀਕ ਹੈ, ਹਾਂਜੀ, ਤੇ ਆਟੋਮੈਟਿਕ ਨਾ?
ਆਟੋਮੈਟਿਕ ਹੈ, ਫਸਟ ਓਨਰ ਹੈ, ਸਨਰੂਫ ਵਾਲੀ ਕਾਰ ਹੈ, ਪੈਂਹਠ ਛਿਆਹਠ ਹਜ਼ਾਰ ਚੱਲੀ ਹੈ, ਲੇਡੀਜ਼ ਦੇ ਨਾਮ ਹੈ ਤੇ ਲੇਡੀਜ਼ ਕੋਲ ਹੀ ਯੂਜ਼ ਹੋਈ ਹੈ ਜਿੰਨੀ ਹੋਈ ਹੈ,
ਓਕੇ ਓਕੇ ਓਕੇ। ਲੈ ਵੀ ਬਾਈ ਕਾਰ ਚੈੱਕ ਕਰ ਲਓ, ਕਾਰ ਹੈਗੀ ਆ ਚੰਗੀ ਪੂਰੀ, ਕੋਈ ਕਮੀ ਪੇਸ਼ੀ ਬਾਈ ਕਾਰ 'ਚ?
ਕੋਈ ਕਮੀ ਪੇਸ਼ੀ ਨਹੀਂ। ਚੌਦਾਂ ਮਾਡਲ, ਲਾਸਟ ਮਹੀਨੇ ਦੀ ਪੰਦਰਾਂ ਹੀ ਸਮਝ ਲਓ ਇੱਕ ਹਿਸਾਬ ਨਾਲ।
ਠੀਕ ਹੈ ਬਾਈ,
ਸਵਾ ਚਾਰ ਲੱਖ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਓਕੇ, ਲੈ ਜਾਓ ਬਾਈ। ਤੇ ਅਗਲੀ ਆ ਗਈ ਸਵਿਫਟ। ਸਵਿਫਟਾਂ ਬਹੁਤ ਨੇ ਆਪਣੇ ਲਵੇ ਬਾਈ, ਹਨਾ?
ਇੱਕ ਹੋਰ ਗੱਲ ਵੀਰੇ ਤੁਹਾਨੂੰ ਮੈਂਸ਼ਨ ਕਰਦਾ ਨਾਲ, ਗ੍ਰੰਥੀ ਸਿੰਘਾਂ ਵਾਸਤੇ ਆਫਰ ਆਪਣੇ ਕੋਲੇ, ਕੋਈ ਵੀ ਗ੍ਰੰਥੀ ਸਿੰਘ ਕਿਤੋਂ ਵੀ ਆਉਂਦਾ, ਆਏ ਰੇਟ ਦੀ ਗੱਡੀ ਦੇਵਾਂਗੇ, ਨੋ ਲਾਸ ਨੋ ਪ੍ਰੋਫਿਟ।
ਹਾਂਜੀ ਹਾਂਜੀ, ਹੂੰ ਹੂੰ, ਠੀਕ ਆ ਬਾਈ। ਤੇ ਬਾਈ ਮੇਰਾ ਭਰਾ ਠੀਕ ਆ, ਇਹ ਵੀ ਬਹੁਤ ਵੱਡੀ ਸੇਵਾ ਬਾਈ ਦੀ ਹੈ ਨਾ, ਤੇ ਇਹਨੂੰ ਜ਼ਰੂਰ ਪ੍ਰਵਾਨ ਕਰਿਓ। ਜੇ ਕੋਈ ਮੇਰਾ ਭਰਾ ਹੈਗਾ ਗੱਡੀ ਲੈਣ ਦਾ ਚਾਹਵਾਨ ਤਾਂ ਤੁਸੀਂ ਲੈ ਕੇ ਜਾ ਸਕਦੇ ਹੋ ਬਾਈ ਹੋਰਾਂ ਤੋਂ।
ਆਏ ਰੇਟਾਂ ਦੇ ਵਿੱਚ ਬਾਈ, ਹਨਾ। ਤੇ ਇਹ ਸਵਿਫਟ ਕਿੰਨਾ ਮਾਡਲ ਹੈ ਵੀਰੇ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, B D I ਹੈ, A B S ਬ੍ਰੇਕਾਂ 'ਚ ਹੈ।
ਠੀਕ ਹੈ,
ਸੱਠ ਪੈਂਹਠ ਹਜ਼ਾਰ ਦੇ ਲਾਏ ਤੇ ਟਾਇਰ ਲਵਾਏ ਆ ਇਹਦੇ ਚਾਰੇ, ਤੀਹ ਹਜ਼ਾਰ ਦੇ ਲਾਏ ਲੱਗੇ ਆ ਵੀਰੇ, ਤੀਹ ਹਜ਼ਾਰ ਦੇ ਪਵਾਏ ਆ ਟਾਇਰ ਅਪੋਲੋ ਦੇ ਜਮਾਂ ਨਵੇਂ।
ਓਕੇ। ਕਿੰਨਾ ਰੇਟ ਇਹਦਾ?
ਫਰੰਟ ਸ਼ੀਸ਼ਾ ਨਾਲ ਦਾ, ਸੱਤਰ ਹਜ਼ਾਰ ਚੱਲੀ ਹੈ, ਪੰਦਰਾਂ ਮਾਡਲ ਹੈ, ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਨੈਗੋਸ਼ੀਏਸ਼ਨ।
ਹੂੰ ਹੂੰ ਠੀਕ ਆ ਬਾਈ। ਤੇ ਬਾਈ ਇਹ ਵਾਲੀ ਕਰ ਲੈ, ਸਵਿਫਟਾਂ ਬਹੁਤ ਨੇ, ਤੁਸੀਂ ਸਵਿਫਟਾਂ ਦੇਖਿਓ ਮੇਰਾ ਭਰਾ ਕਿੰਨੀਆਂ ਬਾਈ, ਹਨਾ। ਤੇ ਆਹ ਅਗਲੀ ਵੀਰੇ?
ਇਹ ਆ ਗਈ ਦੋ ਹਜ਼ਾਰ ਦਸ ਮਾਡਲ ਵੀਰੇ, ਪੰਤਾਲੀ ਛਿਆਲੀ ਹਜ਼ਾਰ ਚੱਲੀ ਹੈ, ਪਿਓਰ ਪੈਟਰੋਲ ਹੈ, ਕੋਈ ਸੀ ਐਨ ਜੀ ਨਹੀਂ ਲੱਗੀ, ਕੋਈ ਐਲ ਪੀ ਜੀ ਨਹੀਂ ਚੱਲੀ, ਬਿਲਕੁਲ ਨਵੀਂ ਗੱਡੀ ਹੈ, ਦਸ ਮਾਡਲ ਹੈ, ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ, ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ, ਠੀਕ ਹੈ। ਦੋ ਲੱਖ ਪੰਦਰਾਂ ਹਜ਼ਾਰ। ਓਕੇ, ਆ ਫ੍ਰੀ ਦਵਾਂਗੇ ਖੇਤ ਜਾਣ ਵਾਸਤੇ?
ਨਹੀਂ ਨਹੀਂ, ਫ੍ਰੀ ਨਹੀਂ ਦੇਣੀ ਇਹ, ਇਹ ਆਫਰ ਕੱਢਾਂਗੇ ਕਿਸੇ ਦਿਨ।
ਠੀਕ ਹੈ। ਆਹ
ਇਹ ਵੀ ਦੋ ਹਜ਼ਾਰ ਦਸ ਮਾਡਲ ਹੈ ਵੀਰੇ, ਫੌਜੀ ਦੀ ਗੱਡੀ ਹੈ, ਵੀ ਆਈ ਪੀ ਨੰਬਰ ਹੈ ਤੀਹ ਇਕੱਤੀ, ਇਹੀ ਪੰਜਾਬ 'ਚ ਨਾ ਕਰਾ ਦਾਂਗੇ।
ਹਾਂਜੀ, ਹਾਂ, ਓਕੇ।
ਸੱਤਰ ਹਜ਼ਾਰ ਚੱਲੀ ਹੈ ਗੱਡੀ, ਦਸ ਮਾਡਲ ਹੈ, ਦੋ ਲੱਖ ਪੰਦਰਾਂ ਹਜ਼ਾਰ ਰੁਪਿਆ ਰੇਟ ਇਹਦਾ।
ਰੇਟ ਦੋ ਲੱਖ ਪੰਦਰਾਂ। ਇੱਕ ਆਹ ਆਹ ਤਾਂ ਬਾਈ ਮਿੱਤਰੋ, ਇਹ ਉਹ ਤੋਹਫਾ ਬਾਈ, ਨਾਲੇ ਤੁਹਾਨੂੰ ਰੇਟ 'ਚ ਮਿਲੂ, ਨਾਲੇ ਕੰਡੀਸ਼ਨ 'ਚ ਮਿਲੂ।
ਇਹ ਆ ਗਿਆ ਵੀਰੇ ਬਿਲਕੁਲ ਤੋਹਫਾ, ਨਾਲੇ ਰੇਟ 'ਚ ਮਿਲੂ, ਕੰਡੀਸ਼ਨ ਸਾਰੇ ਪੱਖੋਂ ਮੈਂ ਕਹਿੰਦਾ ਬਈ ਬਸ ਇੱਕ ਨਜ਼ਾਰਾ ਹੀ ਲਊ ਬੰਦਾ ਜਿਹੜਾ ਲੈ ਗਿਆ।
ਠੀਕ ਹੈ।
ਤੇਲ ਪਾਉਣਾ ਤੇ ਚਲਾਉਣਾ।
ਰਿਸ਼ਤੇਦਾਰ ਪੁੱਛ ਕੇ ਜਾਇਆ ਕਰਨਗੇ, ਰਿਸ਼ਤੇਦਾਰ ਪੁੱਛ ਕੇ ਜਾਇਆ ਕਰਨਗੇ ਵੀ ਭਾਈ ਕਿੱਥੋਂ ਲਈ ਹੈ, ਇਹੋ ਜਿਹੀ ਕਾਰ ਹੈ।
ਦੋ ਹਜ਼ਾਰ ਨੌ ਮਾਡਲ ਗੱਡੀ ਹੈ ਵੀਰੇ, ਡੀਜ਼ਲ ਦੀ, ਬਿਲਕੁਲ ਨਵੀਂ ਕਾਰ ਹੈ, ਕਿਤੋਂ ਲੱਗੀ ਵੱਜੀ ਨਹੀਂ, ਨਵੇਂ ਟਾਇਰ ਹੈ, ਨਵੇਂ ਸੀਟ ਕਵਰ ਹੈ, ਇੰਟੀਰੀਅਲ ਦੀ ਗੱਡੀ ਬਿਲਕੁਲ ਓਕੇ ਹੈ, ਸੀਟ ਕਵਰ ਲੈਦਰ ਦੇ ਚੜਾਏ ਹੈ, ਨੱਬੇ ਹਜ਼ਾਰ ਗੱਡੀ ਚੱਲੀ ਹੈ, ਡੀਜ਼ਲ ਵੀਰੇ।
ਹਾਂ, ਠੀਕ ਹੈ, ਠੀਕ ਹੈ। ਪੈਟਰੋਲ ਹੈ ਡੀਜ਼ਲ ਇਹ? ਠੀਕ ਹੈ,
ਏਸੀ ਇੰਨਾ ਚਿਲਡ ਹੈ ਵੀਰੇ, ਕੰਬਲ ਵਿੱਚ ਹੀ ਰੱਖਣਾ ਪੈਂਦਾ ਹਲੇ ਨੂੰ।
ਹਾਂਜੀ। ਤੇ ਬਾਈ ਏਸੀ ਬੰਦ ਕਰਨਾ ਪਊ, ਇਹੋ ਜਿਹੀ ਕਾਰ ਹੈ।
ਰੇਟ ਬਈ ਅਲਟੋ ਵਾਲਾ ਬੰਦਾ ਵੀ ਲੈ ਲੂਗਾ ਇਹਨੂੰ।
ਕਿੰਨੇ ਰੇਟ
ਮੈਂ ਕਹਿੰਦਾ ਬਈ ਦੇਖ, ਮੰਗਦੇ ਇਹਦਾ ਰੇਟ ਪਾਇਆ ਹੋਇਆ ਇੱਕ ਪਚਾਸੀ, ਨਾ ਸੱਤਰ ਦੀ ਦੇਈਏ ਨਾ ਪਝੱਤਰ ਦੀ ਦੇਈਏ, ਇੱਕੋ ਰੇਟ, ਅਗਲਾ ਟੋਕਨ ਪਾ ਦੇ, ਗੱਡੀ ਬੁੱਕ ਕਰ ਲਈ, ਇੱਕ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਈ,
ਦੇਣੀ, ਕਿੰਨੇ ਦੀ ਹੈ? ਲੈ ਬਈ ਪਾਓ, ਚੱਲਦੀ ਵੀਡੀਓ 'ਚ ਟੋਕਨ ਪਾ ਸਕਦੇ ਹੋ ਤੁਸੀਂ ਬਾਈ, ਕੋਈ ਦਿੱਕਤ ਨਹੀਂ ਬਾਈ, ਹਨਾ। ਤੇ ਫਿਰ ਵੀ ਅਗਰ ਤੁਹਾਡੇ ਨਾ ਫਿੱਟ ਆਉਂਦੀ ਹੈ ਤਾਂ ਤੁਹਾਡਾ ਟੋਕਨ ਵਾਪਸ।
ਤੇ ਟੋਕਨ ਵਾਪਸ ਬਈ।
ਹਾਂ, ਆਹ ਵਰਨਾ ਵੀਰੇ ਮਾਡਲ,
ਵਰਨਾ ਹੈਗੀ ਹੈ ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ, ਰੇਟ ਇਹਦਾ ਹੈਗਾ ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ, Owner second ਹੈ, ਅਠਾਹਠ ਹਜ਼ਾਰ ਚੱਲੀ ਹੈ, ਪਰ ਪੰਦਰਾਂ ਸੋਲਾਂ ਮਾਡਲ ਗੱਡੀ ਨੂੰ ਪਰਾਂ ਕਰਦੀ ਹੈ, ਇੰਨੀ ਨਵੀਂ ਗੱਡੀ ਹੈ, ਸਾਰੀ ਜੈਨੂਅਨ ਹੈ, ਨੌਨ ਐਕਸੀਡੈਂਟ ਹੈ, ਲਾਈਟ ਟਾਇਰ ਐਕਸਟਰਾ ਲੱਗੇ ਹੈ।
ਰੇਟ, owner first second? ਠੀਕ ਹੈ, ਚੰਡੀਗੜ੍ਹ ਦਾ ਨੰਬਰ ਹੈ। ਠੀਕ ਹੈ, ਓਕੇ। ਲੈ ਵੀ ਬਾਈ, ਆਹ ਵੀਰੇ?
ਇਹ ਆ ਗਈ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਹੋਂਡਾ ਸਿਟੀ ਸਨਰੂਫ ਵਾਲੀ, ਸਭ ਤੋਂ ਟੌਪ ਮਾਡਲ ਹੈ, ਪੇਡ ਨੰਬਰ ਹੈ ਗੱਡੀ ਦੇ,
ਹਾਂਜੀ, ਹੂੰ,
ਫੈਂਸੀ ਨੰਬਰ ਲੱਗਿਆ ਹੋਇਆ ਬਾਰਾਂ ਬਾਰਾਂ, with sunroof, push button start, ਪੰਜੇ ਅਲਾਏ ਵੀਲ, ਸਾਰੀ original bumper to bumper.
ਬਾਰਾਂ ਬਾਰਾਂ, Okay. ਹੂੰ ਹੂੰ Diesel ਦੀ। ਇਹ ਐਵਰੇਜ ਕਿੰਨੇ ਕੁ ਦੀ ਦਿੰਦੀ ਹੈ ਵੀਰੇ ਡੀਜ਼ਲ?
ਐਵਰੇਜ ਵੀਰੇ ਇਹਦੀ ਵੀਹ ਪਲੱਸ ਹੈ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਗੱਡੀ ਦੀ, ਨਵੇਂ ਸੀਟ ਕਵਰ ਨਾਲ ਦੇ, ਬਿਲਕੁਲ ਨਵੀਂ ਗੱਡੀ ਹੈ,
ਵੀਹ ਪਲੱਸ ਆ। ਠੀਕ ਹੈ। ਹੂੰ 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 ਠੀਕ ਹੈ। ਤੇ ਬਾਈ ਲੈ ਜਾਓ ਮੇਰਾ ਭਰਾ, ਜੇ ਕਿਸੇ ਨੇ ਕਾਰ ਲੈਣੀ ਹੈ, ਲੋਨ ਤੁਹਾਡਾ ਹੋ ਜਾਊ।
ਬਹੁਤ ਘੱਟ ਮਿਲਦੀ ਹੈ ਮਾਰਕੀਟ ਦੇ ਵਿੱਚ ਬਈ।
ਕਿੰਨੇ ਪੈਸੇ ਦੇ ਕੇ ਦਊਂਗੇ ਕਾਰ ਇਹ?
ਤੁਸੀਂ ਐ ਲਾ ਲਓ ਸਾਢੇ ਚਾਰ ਲੱਖ ਦਾ ਲੋਨ ਕਰਾ ਦਾਂਗੇ, ਸੱਤਰ ਅੱਸੀ ਹਜ਼ਾਰ ਰੁਪਏ ਦੇ ਕੇ ਕਰ ਦੇ ਦਾਂਗੇ।
ਠੀਕ ਹੈ, ਅੱਸੀ ਹਜ਼ਾਰ ਰੁਪਇਆ ਦੇ ਕੇ ਤੁਸੀਂ ਹੋਂਡਾ ਸਿਟੀ ਲੈ ਜਾਓ।
ਸਨਰੂਫ ਵਾਲੀ ਬਾਈ। ਆਹ ਵੀਰੇ।
ਇਹ ਆ ਗਈ ਦੋ ਹਜ਼ਾਰ ਪੰਦਰਾਂ ਮਾਡਲ ਵੀਰੇ, ਫਸਟ ਓਨਰ ਦੀ ਕਾਰ ਹੈ, ਸਾਰੀ ਜੈਨੂਅਨ ਹੈ, ਸੱਤਰ ਪਝੱਤਰ ਹਜ਼ਾਰ ਗੱਡੀ ਚੱਲੀ ਹੈ, ਐਚ ਆਰ ਨੰਬਰ ਹੈ, ਕਿਤੋਂ ਲੱਗੀ ਵੱਜੀ ਦੀ ਗਾਰੰਟੀ ਹੈ ਆਪਣੀ, ਇੰਜਨ ਗੇਅਰ ਦੀ ਛੇ ਮਹੀਨਿਆਂ ਦੀ ਲਿਖਤੀ ਗਾਰੰਟੀ ਹੋਊਗੀ।
ਹੂੰ ਓਕੇ, ਹਾਂਜੀ। ਪੈਸੇ? ਹਾਂਜੀ।
ਚਾਰ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਵੀਰੇ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਚਾਰ ਲੱਖ ਚਾਲੀ ਬਾਈ, ਠੀਕ ਹੈ ਵੀਰੇ। ਆਹ ਵੀਰੇ।
ਇਹ ਵੀਰੇ ਕਰੋਲਾ ਅਲਟਸ ਸਭ ਤੋਂ ਟੌਪ ਵਾਲਾ ਵੇਰੀਐਂਟ ਹੈ ਜੀ, steering button, airbag, luxury car ਹੈ ਪੂਰੀ।
ਹਾਂਜੀ ਹਾਂਜੀ,
ਸਵਾ ਤਿੰਨ ਲੱਖ ਰੁਪਇਆ ਰੇਟ ਹੈ ਇਹਦਾ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਟੌਪ ਮਾਡਲ।
ਗਿਆਰਾਂ ਮਾਡਲ, ਠੀਕ ਹੈ, ਡੀਜ਼ਲ ਦੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਗਈ, ਐਲ ਡੀ I optional, ਪਰ ਚਾਰੇ ਵਿੰਡੋ ਪਾਵਰ ਕਰਾ ਰੱਖੀ ਹੈ, ਵੀ ਡੀ I ਸਮਝੋ।
ਠੀਕ ਹੈ, ਠੀਕ ਹੈ ਵੀਰੇ।
ਠੀਕ ਹੈ ਜੀ, ਚਾਰੇ ਟਾਇਰ ਨਵੇਂ ਆ, ਪੰਜਾਹ ਹਜ਼ਾਰ ਗੱਡੀ ਚੱਲੀ ਹੈ ਕੁੱਲ।
ਸਿਰਫ ਪੰਜਾਹ ਹਜ਼ਾਰ।
ਚੱਲ ਚਲਾਵੇ ਦੀ ਗੱਡੀ ਅਠਾਰਾਂ ਉੱਨੀ ਮਾਡਲ ਨਾਲ ਦੀ ਹੈ, ਜੈਨੂਅਨ ਪੰਜਾਹ ਹਜ਼ਾਰ ਚੱਲੀ ਹੈ ਵੀਰੇ।
ਇਹ ਜੈਨੂਅਨ ਚੱਲੀ ਹੈ ਵੀਰੇ ਪੰਜਾਹ? ਠੀਕ ਹੈ।
ਆਲਾ ਰਿਕਾਰਡ ਵੀ ਚੈੱਕ ਕਰਾ ਸਕਦਾ ਹੈ।
ਹੂੰ ਹੂੰ ਹੂੰ
ਇੰਟੀਰੀਅਲ ਦੀ ਬਿਲਕੁਲ ਨਵੀਂ ਹੈ, ਟੱਚ ਸਿਸਟਮ ਲੱਗਿਆ ਹੋਇਆ ਵਿੱਚ, ਬੈਕ ਕੈਮਰਾ ਲੱਗਿਆ ਹੋਇਆ।
ਠੀਕ ਹੈ। ਪੈਸੇ ਪੂਸੇ?
ਪੈਸੇ ਬਹੁਤ ਫਾਇਦਾ ਕਰ ਦਾਂਗੇ ਵੀਰੇ, ਜਿਵੇਂ ਹੁਣ ਆਹ ਪੰਦਰਾਂ ਮਾਡਲ ਦਾ ਰੇਟ ਤੁਹਾਨੂੰ ਉੱਪਰ ਖੜੀ ਦਾ ਵੀ ਦੱਸਿਆ, ਇਹਦਾ ਵੀ ਦੱਸਿਆ ਚਾਰ ਚਾਲੀ, ਇਹ ਦੇ ਦਾਂਗੇ ਤਿੰਨ ਲੱਖ ਪਚਾਸੀ ਹਜ਼ਾਰ ਦੀ ਪੰਦਰਾਂ ਮਾਡਲ।
ਹਾਂਜੀ, ਹਾਂ। ਪੰਦਰਾਂ ਮਾਡਲ, ਪੰਦਰਾਂ ਮਾਡਲ ਸਵਿਫਟ ਕਾਰ ਹੈ ਡੀਜ਼ਲ ਦੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆਂ ਦੀ ਬਾਈ। ਆਹ ਵੀਰੇ ਮਾਡਲ।
ਇਹ ਆ ਗਈ ਵੀਰੇ ਮਾਡਲ ਦੋ ਹਜ਼ਾਰ ਨੌ, ਪਰ
ਹਾਂਜੀ। ਚਲਾਵਾ?
ਚਲਾਵਾ ਦੇਖਣਯੋਗ ਗੱਡੀ, ਵਿੱਚ ਬੈਠ ਕੇ ਦੁਬਾਰੇ ਸੈਲਫ ਮਾਰ ਦੋਗੇ।
ਹਾਂਜੀ।
ਸਭ ਤੋਂ ਟੌਪ ਵਾਲਾ ਵੇਰੀਐਂਟ ਹੈਗਾ Z X I, ਡਬਲ ਏਅਰ ਬੈਗ ਆ ਗਿਆ, ਜਿਹੜਾ ਪੰਦਰਾਂ ਲੱਖ ਵਾਲੀ ਗੱਡੀ 'ਚ ਫੈਸਿਲਿਟੀਆਂ ਉਹ ਇਹ 'ਚ ਨੇ।
Z X I, ਠੀਕ ਹੈ, ਸਵਿਫਟ। ਹਾਂਜੀ, ਠੀਕ ਹੈ।
ਆਟੋ ਕੱਟ ਏਸੀ ਹੈ, ਮਗਰ ਡੱਗੀ ਤੇ ਵਾਈਪਰ ਹੈ, ਏ ਬੀ ਐਸ ਬ੍ਰੇਕਾਂ 'ਚ ਹੈ, ਪਿਓਰ ਪੈਟਰੋਲ ਹੈ, ਨੌ ਮਾਡਲ Z X I, ਫਰੰਟ ਸ਼ੀਸ਼ਾ ਵੀ ਨਾਲ ਦਾ ਗੱਡੀ ਦਾ।
ਹਾਂਜੀ ਹਾਂਜੀ।
ਇਹਦੀ ਦੋ ਲੱਖ ਰੁਪਈਆ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਲਓ ਜੀ ਬਾਈ, ਨੌ ਮਾਡਲ। ਹਾਂਜੀ, ਲੈ ਵੀ ਕਰ ਦੋਗੇ, ਠੀਕ ਹੈ। ਆਹ ਹੋਂਡਾ ਅਮੇਜ।
ਇਹ ਬਈ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ ਵੀ ਹੋਂਡਾ ਅਮੇਜ ਇਹ ਜੀ ਨਾ ਹੀ ਤਾਂ ਆਪਣੇ ਕੋਲੇ ਕਦੇ ਆਈ, ਆਪਾਂ ਪੰਦਰਾਂ ਵੀਹ ਕਾਰਾਂ ਵੇਚਤੀਆਂ ਤੇ ਨਾ ਹੀ ਅੱਗੇ ਤੋਂ ਆਵੇ ਜਿੰਨੀ ਨਵੀਂ ਇਹ ਹੈ।
ਹਾਂਜੀ ਹਾਂਜੀ, ਠੀਕ ਹੈ, ਓਕੇ।
ਇਹ ਪੈਂਤੀ ਹਜ਼ਾਰ ਗੱਡੀ ਚੱਲੀ ਹੈ ਜੈਨੂਅਨ, ਨਵੇਂ ਟਾਇਰ ਲੱਗੇ ਹੋਏ ਹੈ, ਕਿਤੋਂ ਵੀ ਪੇਂਟ ਨਹੀਂ, ਅੰਦਰੋਂ ਬਿਲਕੁਲ ਨਵੀਂ ਕਾਰ ਪਈ ਹੈ,
ਹੂੰ ਹੂੰ ਓਕੇ। ਹਾਂਜੀ, ਓਕੇ। ਅੱਛਾ, ਕਿੰਨੇ ਦੀ ਦਓਗੇ?
ਨਵੇਂ ਸੀਟ ਕਵਰ, ਇੰਟੀਰੀਅਲ ਦੀ ਬਿਲਕੁਲ ਨਵੀਂ।
ਠੀਕ ਹੈ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈ ਇਹਦਾ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਤਿੰਨ ਪੈਂਹਠ ਦੀ, ਪੰਦਰਾਂ ਮਾਡਲ ਆ।
ਕਿਤੋਂ ਵੀ ਪੇਂਟ ਨਹੀਂ, ਚਲਾਵੇ ਦੀ ਇੰਨੀ ਕੁ ਨਵੀਂ ਹੈ ਬਈ, ਅਗਲਾ ਸੋਚ ਨਹੀਂ ਸਕਦਾ ਵੀ ਜਿਹੇ ਜਿਹੀ ਏਜੰਸੀ ਚੋਂ ਨਵੀਂ ਲੈ ਲਈ, ਜਿਹੇ ਜਿਹੀ ਇਹ ਲੈ ਲਈ।
ਓਕੇ।
ਪੈਂਤੀ ਹਜ਼ਾਰ ਚੱਲੀ ਆ।
ਆਹ ਵੀਰੇ।
ਇਹ ਦੋ ਹਜ਼ਾਰ ਦਸ ਮਾਡਲ ਹੈ ਵੀਰੇ ਡਿਜ਼ਾਇਰ ਦੀ, ਕਿਸੇ ਨੇ ਕੰਮ ਕਾਰ ਵਾਸਤੇ ਲੈਣੀ ਹੈ, ਪਿਓਰ ਪੈਟਰੋਲ ਹੈ, ਨਵੇਂ ਸੀਟ ਕਵਰ ਹੈ, ਅੱਸੀ ਪਚਾਸੀ ਹਜ਼ਾਰ ਚੱਲੀ ਹੈ, ਪਿਓਰ ਪੈਟਰੋਲ, ਲੱਗੀ ਵੱਜੀ ਦੀ ਗਾਰੰਟੀ ਹੈ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ।
ਹੂੰ ਹੂੰ ਓਕੇ। ਹਾਂਜੀ। ਪੈਸੇ? ਦੋ ਲੱਖ ਪੰਦਰਾਂ ਹਜ਼ਾਰ ਰੁਪਏ ਬਾਈ। ਆਹ ਵੈਂਟੋ ਮਾਡਲ।
ਵੈਂਟੋ ਆ ਗਈ ਵੀਰੇ ਦੋ ਹਜ਼ਾਰ ਤੇਰਾਂ ਮਾਡਲ, ਬਾਰ੍ਹਵੇਂ ਮਹੀਨੇ ਦੀ, ਇੱਕ ਹਿਸਾਬ ਨਾਲ ਤੇਰਾਂ ਹੀ ਹੈ।
ਹਾਂਜੀ, ਠੀਕ ਹੈ।
ਪਿਓਰ ਡੀਜ਼ਲ ਦੀ ਗੱਡੀ ਹੈ, ਸਾਰੀ ਓਰੀਜਨਲ ਹੈ, ਨਵੇਂ ਟਾਇਰ ਹੈ, ਪੰਜੇ ਲਾਏ ਹੈ, ਡੀਜ਼ਲ ਦੀ ਗੱਡੀ ਹੈ, ਟੌਪ ਵਾਲਾ ਮਾਡਲ ਹੈ, ਹਾਈਲੈਂਡ, ਸਟੀਅਰਿੰਗ ਬਟਨ, ਨਵੇਂ ਸੀਟ ਕਵਰ,
ਹੂੰ ਹੂੰ ਠੀਕ ਹੈ। ਓਕੇ।
ਇਹ ਵੀਰੇ ਐਵਰੇਜ ਕਿੰਨੀ ਕੁ ਦੇ ਦਿੰਦੀ ਹੈ?
ਐਵਰੇਜ ਵੀਰੇ ਇਹਦੀ ਹੈਗੀ ਆ ਬਾਈ ਤੇਈ ਦੀ ਡੀਜ਼ਲ ਤੇ, ਬਿਲਕੁਲ ਬ੍ਰੈਂਡ ਨਿਊ ਗੱਡੀ ਹੈ ਵੀਰੇ, ਇੰਨੀ ਹੈਵੀ ਹੈ।
ਬਾਈ ਤੇਈ ਦੀ, ਠੀਕ ਹੈ। ਲੈ ਬਾਈ ਕਾਰ ਚੈੱਕ ਕਰੋ। ਹੂੰ ਹੂੰ
ਇੱਕ ਵਰਨਾ ਚਲੋ ਚੱਲ ਰਹੀ ਹੈ, ਵਰਨਾ ਵੀ ਮਾਰਕੀਟ ਦੇ ਵਿੱਚ ਫੁੱਲ, ਪਰ ਵਰਨਾ ਨਾਲੋਂ ਰੇਟ ਵੀ ਇਹਦਾ ਥੋੜਾ ਤੇ ਵਰਨਾ ਨਾਲੋਂ ਹੈਵੀ ਬਹੁਤ ਜ਼ਿਆਦਾ ਹੈ।
ਹੂੰ ਹੂੰ ਠੀਕ ਹੈ, ਸਹੀ ਗੱਲ ਹੈ ਵੀਰੇ।
ਰੇਟ ਇਹਦਾ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਵੀਰੇ, ਤੇਰਾਂ ਮਾਡਲ ਬਾਰ੍ਹਵੇਂ ਮਹੀਨੇ ਦੀ, ਚੌਦਾਂ ਹੀ ਇੱਕ ਹਿਸਾਬ ਨਾਲ ਟੌਪ ਮਾਡਲ ਹੈ, ਬਾਕੀ ਮਾਨਤਾਨ ਕਰ ਦਾਂਗੇ।
ਤਿੰਨ ਲੱਖ ਪੈਂਹਠ ਹਜ਼ਾਰ, ਤੇਰਾਂ ਮਾਡਲ ਆ। ਠੀਕ ਹੈ ਬਾਈ, ਓਕੇ। ਹੂੰ ਹੂੰ ਆਹਾ,
ਇਹ ਦੋ ਹਜ਼ਾਰ ਦਸ ਮਾਡਲ ਹੈ ਵੀਰੇ ਵੈਗਨਰ, ਬਹੁਤ ਘੱਟ ਮਿਲਦੀ ਹੈ ਇੰਨੀ ਚੰਗੀ ਕਾਰ, ਸਾਰੀ ਓਰੀਜਨਲ ਹੈ।
ਹਾਂਜੀ, ਠੀਕ ਹੈ, ਹਾਂਜੀ, ਓਕੇ।
ਚੱਲੀ ਇਹ ਹੈਗੀ ਹੈ ਚਾਲੀ ਹਜ਼ਾਰ, ਸਟਿੱਪਣੀ ਅਨਯੂਜ ਹੈ, ਟਾਇਰ ਦੋ ਨਵੇਂ ਲੱਗੇ, ਦੋ ਨਾਲ ਦੇ ਹੈ।
ਰੇਟ
ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਲੈ ਵੀ ਬਾਈ ਇੱਕ ਲੱਖ ਤੀਹ ਹਜ਼ਾਰ ਰੁਪਈਆਂ ਦੀ ਬਰੇਜ਼ਾ ਆ ਗਈ ਆਪਣੇ ਲਈ ਬਾਈ।
ਇਹ ਬਰੇਜਾ ਆ ਗਈ ਵੀਰੇ, ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰੇ, ਲੋਕਲ ਮਾਨਸਾ ਦਾ ਨੰਬਰ ਹੈ, ਪਚੱਤਰ ਹਜ਼ਾਰ ਰਿਕਾਰਡ ਨਾਲ ਚੱਲੀ ਹੈ, ਕਿ ਸਿੰਗਲ ਓਨਰ ਵੀਰੇ, ਓਰੀਜਨਲ ਨੰਬਰ ਹੈ, ਸਤਾਰਾਂ ਮਾਡਲ ਹੈ, ਟਾਇਰ ਨਵੇਂ ਹੈ, ਕਿਤੋਂ ਵੀ ਪੇਂਟ ਨਹੀਂ, ਸਾਰੀ ਜੈਨੂਅਨ ਹੈ, ਜ਼ੈਡ ਡੀ I ਹੈ, ਟੌਪ ਮਾਡਲ ਹੈ, ਸਾਢੇ ਸੱਤ ਲੱਖ ਰੁਪਏ ਦੀ ਕਾਰ ਦੇਣੀ ਹੈ ਵੀਰੇ
ਮਾਡਲ ਮਾਨਸਾ ਦਾ ਨੰਬਰ ਆ ਬਾਈ ਇਹਦਾ। ਠੀਕ ਹੈ, ਸੈਕੰਡ ਓਨਰ, ਓਕੇ, ਓਰੀਜਨਲ ਨੰਬਰ ਦੀ ਹੈ। ਠੀਕ ਹੈ, ਓਕੇ। ਸਾਢੇ ਸੱਤ ਲੱਖ ਰੁਪਈਆਂ ਦੀ। ਲੈ ਬਾਈ ਸਾਢੇ ਸੱਤ ਲੱਖ ਰੁਪਏ ਦੀ ਕਾਰ ਮਿਲ ਜਾਣੀ ਹੈ ਮੇਰਾ ਭਰਾ, ਜੇ ਕਿਸੇ ਨੇ ਕਾਰ ਲੈਣੀ, ਠੀਕ ਆ। ਤੇ ਅਗਲੀ ਕਾਰ ਆਪਾਂ ਤੁਹਾਨੂੰ ਦਵਾਂਗੇ ਵਰਨਾ।
ਵਰਨਾ।
ਅਗਲੀ ਵਰਨਾ ਕਾਰ ਆ ਆਪਣੇ ਲਈ ਬਾਈ ਪੀ ਬੀ ਜ਼ੀਰੋ ਅੱਠ ਨੰਬਰ ਦੀ। ਇਹ ਮਾਡਲ ਵੀਰੇ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਵੀਰੇ, ਬਾਰ੍ਹਵੇਂ ਮਹੀਨੇ ਦੀ, ਐਕਸਟਰਾ ਲਾਏ ਲੱਗੇ ਹੈ, ਪੱਕੇ ਪੰਜਾਬ ਨੰਬਰ ਦੀ ਹੈ, ਫੈਂਸੀ ਨੰਬਰ ਹੈ ਗੱਡੀ ਦਾ, ਨਵੇਂ ਸੀਟ ਕਵਰ ਹੈ ਗੱਡੀ ਦੇ, ਐਂਡਰੋਇਡ ਸਿਸਟਮ ਲੱਗਿਆ ਵਿੱਚ, ਮਗਰ ਦੋ ਬੂਫਰ ਲੱਗੇ ਹੋਏ ਇਹਦੇ, ਠੀਕ ਹੈ।
ਹਾਂਜੀ ਹਾਂਜੀ, ਓਕੇ। ਪੈਸੇ? ਠੀਕ ਹੈ, ਦਿਖਾਈ ਦਈਏ।
ਬਿਲਕੁਲ ਨਵੀਂ ਕਾਰ ਹੈ, ਐਕਸਟਰਾ ਲਾਏ ਲੱਗੇ ਹੈ, ਬਸ ਉੱਡ ਜੂ ਉੱਡ ਜੂ ਕਰਦੀ ਹੈ, ਖੜੀ ਵੀ ਹਿੱਲੀ ਜਾਂਦੀ ਹੈ, ਸ਼ੌਂਕੀ ਬੰਦੇ ਨੇ ਰੱਖੀ ਹੋਈ ਹੈ ਕਾਰ।
ਆ ਜਾਓ ਬਾਈ। ਹਾਂ ਠੀਕ ਹੈ ਬਾਈ। ਲੈ ਵੀ।
ਦੇਖੋ ਦੋ ਧਰੇ ਹੋਏ ਹੈ, ਦੋਨੇ ਪੈਨਰ ਦੇ ਹੈ, ਠੀਕ ਹੈ, ਐਕਸਟਰਾ ਲਾਏ ਲੱਗੇ ਹੈ, ਸਵਾ ਚਾਰ ਲੱਖ ਰੁਪਏ ਡਿਮਾਂਡ ਹੈ ਇਹਦੀ,
ਹੂੰ ਹੂੰ ਦੋਨੇ ਪਾਈਨਰ ਦੇ ਆ ਬਾਈ। ਹਾਂਜੀ, ਠੀਕ ਹੈ। ਲੈ ਜਾਓ ਮੇਰਾ ਐਸ ਐਕਸ ਨਾਲੇ ਬਾਈ।
ਐਸ ਐਕਸ ਹੈ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਪੱਕੇ ਨੰਬਰ ਦੀ ਹੈ।
ਹੂੰ ਲੈ ਵੀ ਇੱਕ ਆਹ ਕਾਰ ਹੈਗੀ ਸਪੈਸ਼ਲ ਪਹਾੜਾਂ ਵਾਸਤੇ ਬਾਈ।
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਵੀਰੇ, ਮਾਡਲ ਦੇ ਹਿਸਾਬ ਵਾਲੇ ਜਾਣ ਪਾਤੜਾਂ, ਕੰਡੀਸ਼ਨ ਦੇ ਹਿਸਾਬ ਵਾਲੇ ਆਉਣ ਫਤਿਹ ਮੋਟਰ ਤੇ।
ਤੇਰਾਂ, ਹਾਂਜੀ, ਠੀਕ ਹੈ,
ਜਿਹੜਾ ਬੰਦਾ ਨਵੀਂ ਸ਼ੇਪ ਦੀ ਲਊਗਾ ਨਾ, ਪੱਚੀ ਛੱਬੀ ਲੱਖ ਰੁਪਇਆ ਲਾਊ ਨੈਵਰ ਤੇ, ਉਹ ਬੰਦਾ ਆ ਕੇ ਇੱਕ ਵਾਰੀ ਇਹਨੂੰ ਦੇਖ ਜੇ,
ਹਾਂਜੀ ਹਾਂਜੀ ਹਾਂਜੀ,
ਜੇ ਉਹਦੇ ਨਾ ਫਿੱਟ ਆਵੇ ਚਲਾਵੇ ਦੀ ਤਾਂ ਅਲੱਗ ਗੱਲ ਹੈ ਵੀਰੇ।
ਠੀਕ ਹੈ, ਹਾਂਜੀ,
ਕਿਤੋਂ ਪੇਂਟ ਨਹੀਂ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਚੁਰਾਸੀ ਹਜ਼ਾਰ ਸਰਵਿਸ ਰਿਕਾਰਡ ਨਾਲ ਚੱਲੀ ਹੈ, ਵੀ ਆਈ ਪੀ ਨੰਬਰ ਹੈ ਗੱਡੀ ਦਾ,
ਠੀਕ ਹੈ, ਓਕੇ। ਹੂੰ ਹੂੰ ਹੂੰ
ਨਵੇਂ ਟਾਇਰ ਹੈ, ਬਿਲਕੁਲ ਬ੍ਰੈਂਡ ਨਿਊ ਗੱਡੀ ਹੈ, ਸਾਢੇ ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਓਕੇ। ਪੰਜ ਲੱਖ ਪੰਜਾਹ ਹਜ਼ਾਰ ਰੁਪਈਆਂ ਦੀ ਬਾਈ। ਲੈ ਜਾਓ ਮੇਰਾ ਭਰਾ ਜੇ ਕਿਸੇ ਨੇ ਕਾਰ ਲੈਣੀ ਹੈ ਬਾਈ।
ਨਵੀਂ ਦੇਖ ਲਓ ਕਿੰਨੇ ਪੈਸਿਆਂ ਦੀ ਅੱਜ।
ਇਹ ਤਾਂ ਗੱਲਾਂ ਹੀ ਹੋਰ ਲੈਵਲ ਦੀਆਂ ਨੇ ਤਾਂ, ਹਨਾ ਬਾਈ?
ਹਾਂਜੀ,
ਠੀਕ ਹੈ। ਤੇ ਅਗਲੀ ਆ ਗਈ ਫੋਰਚੂਨਰ ਬਾਈ, ਮਾਨਸਾ ਦਾ ਨੰਬਰ ਹੈ।
ਫੋਰਚੂਨਰ ਆ ਗਈ ਵੀਰੇ, ਮਾਨਸਾ ਦਾ ਨੰਬਰ ਹੈ, ਪੇਡ ਨੰਬਰ ਹੈ ਤਰਤਾਲੀ ਤਰਤਾਲੀ, ਬੰਪਰ ਟੂ ਬੰਪਰ ਓਰੀਜਨਲ the guarantee ਲਿਖ ਕੇ, ਕਿਤੋਂ ਵੀ ਪੇਂਟ ਹੋਵੇ ਗੱਡੀ ਵਾਪਸ ਕਾਊਂਟਰ ਤੇ ਖੜਾ ਜੇ ਅਲਾ।
ਹਾਂਜੀ, ਓਕੇ।
ਇੱਕ ਲੱਖ ਪੱਚੀ ਹਜ਼ਾਰ ਰਿਕਾਰਡ ਨਾਲ ਚੱਲੀ ਹੈ, ਆਟੋਮੈਟਿਕ ਹੈ, ਫੋਰ ਬਾਈ ਟੂ ਹੈ, ਨਵੇਂ ਟਾਇਰ ਹੈ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਦੋਨੇ ਚਾਬੀਆਂ, ਫੁੱਲ ਬੀਮਾ ਸਾਰੇ ਸਾਲ ਦਾ, ਠੀਕ ਹੈ ਜੀ।
ਆਟੋ, ਹਾਂਜੀ, ਹੂੰ ਓਕੇ, ਠੀਕ ਹੈ ਵੀਰੇ, ਫੁੱਲ। ਲੈ ਵੀ ਬਾਈ।
ਸਾਰਾ ਪੰਜਾਬ ਘੁੰਮ ਲਿਆ ਲਾ, ਇਹਦੇ ਨਾਲ ਦੀ ਗੱਡੀ ਮਿਲ ਜੇ ਇੰਨੀ ਨਵੀਂ ਆਹ ਰੇਟ ਦੀ, ਉਹਦੀ ਵੀ ਆਪਣੀ ਗਾਰੰਟੀ ਹੈ।
ਹਾਂਜੀ, ਹੂੰ ਹਾਂਜੀ, ਲੈ ਬਈ ਠੀਕ ਹੈ, ਕਾਰ ਹੈਗੀ ਆ ਪੂਰੀ ਜਾਨਦਾਰ ਕਾਰ ਹੈ, ਬੰਪਰ ਟੂ ਬੰਪਰ ਓਰੀਜਨਲ।
ਸਾਰੀ ਓਰੀਜਨਲ ਹੋਵੇ, ਕਿਤੋਂ ਪੇਂਟ ਨਾ ਹੋਵੇ। ਤੇਰਾਂ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ, ਖੁੱਲਾ ਮਾਨਤਾਨ ਕਰਾਂਗੇ, ਖੁਸ਼ ਕਰਕੇ ਭੇਜਾਂਗੇ ਅਗਲੇ ਨੂੰ।
ਹਾਂਜੀ ਹਾਂਜੀ, ਲੈ ਬਈ ਜਿਹੜਾ ਹੈਗਾ ਮੇਰਾ ਭਰਾ ਫੋਰਚੂਨਰ ਦਾ ਚਾਹਵਾਨ ਲੈ ਜਾਓ, ਬੰਪਰ ਟੂ ਬੰਪਰ ਇਹਦੇ ਨਾਲ ਕਾਰ ਬਈ। ਆਹ ਹੈ ਵੀਰੇ।
ਇਹ ਆ ਗਿਆ ਵੀਰੇ ਬਿਲਕੁਲ ਤੋਹਫਾ, ਛੋਟਾ ਮਾਡਲ, ਸਟਿੱਪਣੀ ਇਹਦੀ ਅਨਯੂਜ਼ ਆ।
ਹਾਂਜੀ ਹਾਂਜੀ,
ਤੁਸੀਂ ਟਾਇਰ ਦੇਖੋ, ਨਾਲ ਦਾ ਟਾਇਰ ਹੈ ਦੋ ਹਜ਼ਾਰ ਨੌ ਮਾਡਲ ਦਾ, ਦੋ ਹਜ਼ਾਰ ਦਸ ਸੌਰੀ ਦਸ ਮਾਡਲ ਗੱਡੀ ਹੈ ਵੀਰੇ, ਐਚ ਆਰ ਨੰਬਰ ਹੈ, ਇਹੀ ਨੰਬਰ ਨਾਮ ਕਰਾ ਦਾਂਗੇ।
ਠੀਕ ਹੈ। ਹਾਂਜੀ, ਠੀਕ ਹੈ,
ਪਿਓਰ ਪੈਟਰੋਲ, ਸਟਾਰਟ ਕਰ ਲਓ ਗੱਡੀ, ਦੁਬਾਰੇ ਸੈਲਫ ਮਾਰ ਦੋਗੇ, ਪਤਾ ਵੀ ਨਹੀਂ ਲੱਗਦਾ ਵੀ ਸਟਾਰਟ ਹੈ ਕਿ ਬੰਦ ਹੈ, ਇੰਨੀ ਨਵੀਂ ਹੈ, ਕਿਤੇ ਮੱਖੀ ਦਾ ਵੀ ਦਾਗ ਨਹੀਂ, ਬਿਲਕੁਲ ਬ੍ਰੈਂਡ ਨਿਊ ਗੱਡੀ ਹੈ।
ਠੀਕ ਹੈ, ਇੰਨੀ ਸਾਫ ਹੈ। ਠੀਕ ਹੈ ਵੀਰੇ। ਰੇਟ?
ਅੰਦਰੋਂ ਦਿਖਾ ਦੇ ਬਾਈ ਗੁਰਪ੍ਰੀਤ, ਬਿਲਕੁਲ ਨਵੀਂ ਇੰਟੀਰੀਅਲ ਦੀ ਗੱਡੀ ਨੂੰ ਤੁਸੀਂ ਟੋਕਨ ਪਾ ਕੇ ਬੁੱਕ ਵੀ ਕਰ ਸਕਦੇ ਹੋ, ਕਿਉਂਕਿ ਇਹੋ ਜਿਹੀਆਂ ਕਾਰਾਂ ਮਾਰਕੀਟ ਦੇ ਵਿੱਚ ਬਹੁਤ ਬਾਈ ਘੱਟ ਮਿਲਦੀਆਂ।
ਹੂੰ, ਠੀਕ ਹੈ।
ਬਾਅਦ ਚ ਅਗਲਾ ਕਹਿੰਦਾ ਯਾਰ ਵੀਡੀਓ ਬਾਈ ਚੱਲੀ ਜਾਂਦੀ ਹੈ, ਤੁਸੀਂ ਕੱਟੀ ਨਹੀਂ, ਅਸੀਂ ਲੈਣੀ ਸੀ, ਵਿਕ ਜਾਂਦੀਆਂ ਬਾਈ ਨਾਲ ਦੀ ਨਾਲ।
ਹੂੰ ਹੂੰ ਹਾਂ, ਵਿਕ ਜਾਂਦੀਆਂ ਨੇ ਛੇਤੀ ਵੀ। ਹਾਂ, ਚੰਗੀ ਕਾਰ ਨਹੀਂ ਖੜਦੀ।
ਇਹ ਗੱਡੀ ਚੱਲੀ ਹੈ ਵੀਰੇ ਚਾਲੀ ਹਜ਼ਾਰ।
ਠੀਕ ਹੈ ਵੀਰੇ।
ਗੱਡੀ ਦੀ ਸਟਿੱਪਣੀ ਦੇਖੋ ਵੀਰੇ, ਹਜੇ ਤੱਕ ਥੱਲੇ ਨਹੀਂ ਲੱਗੀ, ਨਾਲ ਦਾ ਟਾਇਰ ਹੈ ਨੌ ਮਾਡਲ, ਦਸ ਮਾਡਲ ਦਾ, ਦਸ ਮਾਡਲ ਗੱਡੀ ਹੈ, ਪਿਓਰ ਪੈਟਰੋਲ, ਚਾਲੀ ਹਜ਼ਾਰ ਚੱਲੀ।
ਹੂੰ ਹੂੰ ਠੀਕ ਹੈ, ਓਕੇ। ਹਾਂਜੀ, ਨਾਲ ਇੱਕ ਗੱਲ ਹੋਰ ਬਈ, ਜਿਹੜਾ ਐਚ ਆਰ ਇਕਵੰਜਾ ਨਾ, ਇਹ ਮੰਨਿਆ ਗਿਆ ਵੀ ਇਹਨਾਂ ਨੂੰ ਕਾਰਾਂ ਨਹੀਂ ਚਲਾਉਣੀਆਂ ਆਉਂਦੀਆਂ, ਸਾਂਭ ਕੇ ਨਹੀਂ ਰੱਖਦੇ, ਜਰ ਜਰ ਲੱਗ ਜਾਂਦੀ ਕਾਰਾਂ ਨੂੰ।
ਹਾਂ ਆਹ ਦੇਖੋ ਤੁਹਾਡੇ ਸਾਹਮਣੇ ਹੈ ਵੀਰੇ,
ਆ ਚੈੱਕ ਕਰੋ ਮੇਰਾ ਭਰਾ ਕਾਰ ਬਈ।
ਵੀ ਐਕਸ ਆਈ ਹੈ, ਚਾਰੇ ਵਿੰਡੋ ਪਾਵਰ ਹੈ ਵੀਰੇ, ਪਿਓਰ ਪੈਟਰੋਲ ਹੈ, ਦੋ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ ਗੱਡੀ ਦੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ। ਹਾਂਜੀ, ਠੀਕ ਆ ਬਈ। ਆ ਲਾਸਟ ਕਾਰ ਵੀਰੇ।
ਲਾਸਟ ਆ ਗਈ ਵੀਰੇ, ਇਹ ਵਿੰਟੋ ਆ ਗਈ ਵੀਰੇ, ਦੋ ਹਜ਼ਾਰ ਪੰਦਰਾਂ ਮਾਡਲ, ਆਟੋਮੈਟਿਕ ਹੈ ਵੀਰੇ, ਪੰਦਰਾਂ ਮਾਡਲ ਹੈ, ਏ ਵਨ ਕੰਡੀਸ਼ਨ, ਕਿਤੋਂ ਪੇਂਟ ਨਹੀਂ, ਸਾਰੀ ਨਵੀਂ ਕਾਰ ਹੈ ਵੀਰੇ, ਨਵੇਂ ਲੁੱਕ ਚ ਆ ਗਈ।
ਹਾਂਜੀ, ਕੰਡੀਸ਼ਨ ਦੀ? ਠੀਕ ਹੈ।
ਸਟੀਅਰਿੰਗ ਦੇਖੋ ਇਹਦਾ, ਆਟੋਮੈਟਿਕ ਹੈ, ਫਸਟ ਓਨਰ ਹੈ, ਪੰਦਰਾਂ ਮਾਡਲ ਹੈ, ਬਿਲਕੁਲ ਨਵੀਂ ਕਾਰ ਹੈ ਵੀਰੇ, ਚਲਾਵੇ ਦੀ ਆਏ ਆ ਜਿਵੇਂ ਜਿਹੇ ਜਿਹੀ ਏਜੰਸੀ ਚੋਂ ਨਵੀਂ ਲੈ ਲਈ ਆਪਾਂ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ।
ਰੇਟ ਇਹਦਾ ਕੁਝ ਵੀ ਨਹੀਂ, ਮਿੱਟੀ ਦਾ ਭਾਅ,
ਆਹਾ, ਕੂੜੇ ਦੇ ਰੇਟ 'ਚ ਕਾਰ।
ਕੂੜੇ ਦੇ ਰੇਟ 'ਚ ਕਾਰ ਹੈ, ਜਿਹੜੇ ਹਿਸਾਬ ਨਾਲ ਫੈਸਿਲਿਟੀਆਂ ਕਾਰ 'ਚ।
ਠੀਕ ਹੈ, ਓਕੇ।
ਪੰਦਰਾਂ ਮਾਡਲ ਗੱਡੀ ਹੈ ਵੀਰੇ, ਤੁਸੀਂ ਇਹ ਲਾ ਲਓ ਪੰਦਰਾਂ ਮਾਡਲ ਸਵਿਫਟ ਵੀ ਆਪਾਂ ਲਈਏ ਨਾ ਜ਼ੈਡ ਡੀ ਆਈ ਪੰਜ ਲੱਖ ਤੋਂ ਘੱਟ ਨਹੀਂ ਮਿਲਦੀ, ਟੌਪ ਮਾਡਲ।
ਹਾਂਜੀ ਹਾਂਜੀ, ਪੰਜ ਲੱਖ। ਹਾਂ, ਇਹ
ਇਹ ਕਾਰ ਦੇ ਦਾਂਗੇ ਵੀਰੇ ਆਪਾਂ ਸਵਾ ਚਾਰ ਲੱਖ ਰੁਪਏ ਦੀ ਡਿਮਾਂਡ ਹੀ ਰੱਖੀ ਹੈ।
ਚਾਰ ਲੱਖ ਪੱਚੀ ਮਾਨਦਾਨ ਕਰ ਦੋਗੇ।
ਮਾਨਤਾਨ ਖੁੱਲਾ ਵੀਰੇ, ਖੁਸ਼ ਕਰਕੇ ਤੋਰਾਂਗੇ ਅਗਲੇ ਨੂੰ।
ਠੀਕ ਹੈ, ਲੈ ਬਾਈ ਬਈ ਹਨਾ, ਇਹ ਸੀਗੇ ਅੱਜ ਦੀਆਂ ਕਾਰਾਂ ਬਾਈ ਮੇਰਾ ਭਰਾ। ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਤਾਂ ਕਾਲ ਕਰ ਲਿਓ, ਲੋਨ ਦੀ ਫੈਸਿਲਿਟੀ ਹੈਗੀ ਹੈਗੀ। ਹੋਰ ਕਾਰਾਂ ਵੀ ਬਹੁਤ ਨੇ ਬਈ, ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨਾ।
ਬਹੁਤ ਕਾਰਾਂ ਨੇ ਵੀਰੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਓ, ਬਾਈ ਦੇ ਪੇਜ ਨੂੰ ਵੀ ਵੱਧ ਤੋਂ ਵੱਧ ਲਾਈਕ ਤੇ ਫੋਲੋ ਕਰੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਓ। ਬਾਈ ਨੇ ਨਾਲ ਲਿੰਕ ਪਾਤਾ ਫਤਿਹ ਮੋਟਰ ਬੁਢਲਾਡਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਓ ਲਾਈਕ ਤੇ ਫੋਲੋ।
ਚੱਲੀਏ ਫਿਰ, ਸਤਿ ਸ਼੍ਰੀ ਅਕਾਲ ਬਾਈ।
ਓਕੇ ਭਰਾ, ਸਤਿ ਸ਼੍ਰੀ ਅਕਾਲ।